ਜਿਸ ਵੇਲੇ ਦੀ ਤਰੱਕੀ ਹੋਈ ਹੈ, ਚਾਹੇ ਦੇਸ਼ ਦੀ ਤਰੱਕੀ ਹੋਈ ਹੈ, ਚਾਹੇ ਸੂਬੇ ਦੀ ਤਰੱਕੀ ਹੋਈ ਹੈ। ਪੰਜਾਬ ਦੇ ਲਾਅ ਐਂਡ ਆਰਡਰ ਨੂੰ ਵੇਖਦਿਆਂ ਹੋਇਆਂ, ਕਿਉਂਕਿ ਬੜੇ ਹਾਲਾਤ ਖਰਾਬ ਹੋ ਗਏ ਲਾਅ ਐਂਡ ਆਰਡਰ ਦੇ ਪੰਜਾਬ 'ਚ, ਇਸ ਕਰਕੇ ਅਸੀਂ ਅੱਜ ਬੜੇ ਵੱਡੀ ਪੱਧਰ ਤੇ ਇੱਥੇ ਧਰਨਾ ਦਿੱਤਾ। ਸੋ ਰੋਸ ਮੁਜ਼ਾਹਰਾ ਜਿਹੜਾ ਉਹ ਕੀਤਾ। ਮੈਂ ਸਮਝਦਾ ਜੋ ਹਾਲਾਤ ਨੇ ਪੰਜਾਬ ਦੇ, ਉਹ ਸਾਰਿਆਂ ਦੇ ਸਾਹਮਣੇ ਆ, ਕੋਈ ਸੇਫ ਨਹੀਂ ਪੰਜਾਬ 'ਚ। ਅੱਜ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਸਕੂਲ ਭੇਜਦੇ ਨੇ, ਉਹ ਵੇਟ ਕਰਦੇ ਨੇ ਕਿ ਕਦੋਂ ਸਾਡੇ ਬੱਚੇ ਸਕੂਲਾਂ 'ਚ ਘਰ ਪਹੁੰਚ ਜਾਣ। ਨਾਲ ਹੀ ਸਾਡੇ ਤੁਸੀਂ ਕੋਈ ਵੀ ਲੈ ਲਓ, ਇੰਡਸਟਰੀ ਲੈ ਲਓ, ਟ੍ਰੇਡਰ ਕੋਈ ਲੈ ਲਓ, ਕੋਈ ਕਿਸਾਨਾਂ ਦੀ ਮੁਸ਼ਕਲ ਹੈ। ਮੈਂ ਸਮਝਦਾ ਕਿ ਅੱਜ ਜੋ ਹਾਲਾਤ ਪੰਜਾਬ ਦੇ ਨੇ, ਲੋਕਾਂ ਨੇ ਸਰਕਾਰ ਬਣਾਈ ਸੀ ਬਦਲਾਅ ਦੇ ਨਾਂ ਤੇ, ਪਰ ਜਿਹੜਾ ਬਦਲਾਅ ਤੁਸੀਂ ਵੇਖ ਰਹੇ ਹੋ, ਉਹ ਸਾਰਿਆਂ ਦੇ ਸਾਹਮਣੇ ਅੱਜ ਕੋਈ ਸੇਫ ਨਹੀਂ। ਬੱਚੇ ਨੌਜਵਾਨ ਜਿਹੜੇ ਨੇ, ਉਹ ਬਾਹਰ ਦੇ ਦੇਸ਼ਾਂ 'ਚ ਜਾ ਰਹੇ ਨੇ ਛੱਡ ਛੱਡ ਕੇ। ਸਾਡੇ ਜਿਹੜੇ ਇੰਡਸਟਰੀ ਵਾਲੇ ਨੇ, ਉਹ ਆਪਣੀ ਇੰਡਸਟਰੀ ਬਾਹਰ ਸ਼ਿਫਟ ਕਰ ਰਹੇ ਨੇ। ਸਾਡੇ ਜਿਹੜੇ ਵਪਾਰੀ ਨੇ, ਉਹ ਵਪਾਰੀ ਜਿਹੜੇ ਨੇ, ਉਹ ਮਜਬੂਰ ਨੇ ਪੰਜਾਬ ਨੂੰ ਛੱਡਣ ਲਈ। ਸੋ ਮੇਰੀ ਸਰਕਾਰ ਨੂੰ ਇਹੋ ਬੇਨਤੀ ਹੈ, ਸੀਐਮ ਸਾਹਿਬ ਨੂੰ ਇਹੋ ਬੇਨਤੀ ਹੈ ਕਿ ਉਹ ਸਾਰਾ ਕੁਝ ਛੱਡ ਕੇ ਸਭ ਤੋਂ ਪਹਿਲਾਂ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਵੇਖਣ। ਸੋ ਤੁਸੀਂ ਵੇਖ ਲਓ, ਅੱਜ ਕੋਈ ਭੈਣ ਸਾਡੀ ਬਾਜ਼ਾਰਾਂ 'ਚ ਚਲ ਜਾਂਦੀ ਹੈ, ਉਹ ਸੇਫ ਨਹੀਂ। ਉਹਨਾਂ ਦੇ ਪਰਸ, ਉਹਨਾਂ ਦੀਆਂ ਚੈਨੀਆਂ, ਅੱਜ ਡਕੈਤੀਆਂ ਨੇ। ਡਕੈਤੀਆਂ ਕਾਹਦੇ ਨੇ? ਡਾਕੇ ਹੀ ਨੇ। ਸੋ ਅੱਜ ਲੋਕਾਂ ਨੂੰ ਲੁੱਟਿਆ ਜਾ ਰਿਹਾ ਦਿਨ ਦਿਹਾੜੇ। ਸੋ ਬੜੀ ਅੱਜ ਮਰਡਰ ਹੋ ਰਹੇ ਨੇ ਪੰਜਾਬ 'ਚ। ਜਦੋਂ ਦੀ ਸਰਕਾਰ ਬਣੀ ਹੈ, ਤੁਸੀਂ 22 ਤੋਂ ਲੱਗ ਹੁਣ ਤੱਕ ਵੇਖ ਲਓ, ਮੈਂ ਵੇਖ ਰਿਹਾ ਸੀ 74,000 ਦੇ ਕਰੀਬ ਆਈਪੀਸੀ ਦੇ ਤਹਿਤ ਜਿਹੜੀਆਂ ਘਟਨਾਵਾਂ ਪੰਜਾਬ 'ਚ ਹੋਈਆਂ ਨੇ, ਉਹ 74,000 ਦੇ ਕਰੀਬ ਨੇ।
ਜੀ, ਬਦਲਾਵ ਦਾ ਰੋਜ਼ ਦਿਨ ਦਿਹਾੜੇ ਕਤਲ ਹੋ ਰਹੇ ਆ, ਚੰਗੇ ਚੰਗੇ ਬੰਦਿਆਂ ਦੇ ਹੋ ਰਹੇ ਆ, ਸਿੱਧੂ ਮੂਸੇ ਵਰਗੇ, ਸਰਪੰਚ ਸੋਨੂ, ਝਬਾਲ ਦੇ ਸਰਪੰਚ ਸੋਨੂ ਵਰਗੇ, ਏਡੇ ਏਡੇ ਨਾਮੀ ਬੰਦਿਆਂ ਦੇ ਕਤਲ ਹੋ ਰਹੇ। ਲਾਅ ਐਂਡ ਆਰਡਰ ਦਾ ਨਸ਼ਾ ਪੂਰੇ ਜ਼ੋਰਾਂ 'ਚ ਵਿਕ ਰਿਹਾ। ਟਨਾਂ ਦੇ ਹਿਸਾਬ ਨਾਲ ਪੁਲਿਸ ਨਸ਼ਾ ਫੜ ਵੀ ਰਹੀ ਆ, ਲੇਕਿਨ ਫੇਰ ਵਿਕ ਰਿਹਾ। ਕਿੱਥੋਂ ਆ ਰਿਹਾ, ਕਿਸ ਤਰ੍ਹਾਂ ਜਾ ਰਿਹਾ? ਸਰਕਾਰਾਂ ਬਿਲਕੁਲ ਫੇਲਰ ਹੋ ਗਈਆਂ।
ਦਿਨ ਦਿਹਾੜੇ ਪਰਸ ਖੋਏ ਜਾ ਰਹੇ ਨੇ, ਐਕਟਿਵਾ ਚੁੱਕੀਆਂ ਜਾ ਰਹੀਆਂ। ਇਹ ਤੁਸੀਂ ਰੋਜ਼ ਹੀ ਵੀਡੀਓ ਵੇਖਦੇ ਜੇ, ਰੋਜ਼ ਹੀ ਨਵੀਂ ਤੋਂ ਨਵੀਂ ਵੀਡੀਓ ਆਈ ਹੁੰਦੀ, ਮੋਟਰਸਾਈਕਲ ਨੂੰ ਐਉਂ ਖੋਲ ਕੇ ਖੋਲ ਰਹੇ ਆ, ਪਰ ਕੋਈ ਰਿਕਵਰੀ ਨਹੀਂ ਹੈਗੀ ਪੁਲਿਸ ਕੋ ਕਿ ਇੰਨੇ ਮੋਟਰਸਾਈਕਲ ਚੁੱਕੇ ਗਏ ਵੀ ਮਹੀਨੇ 'ਚ ਇੰਨੀ ਰਿਕਵਰੀ ਕੀਤੀ ਆ। ਪੁਲਿਸ ਦੇ ਹੱਥ ਫੇਰ ਖਾਲੀ ਦੇ ਖਾਲੀ ਆ। ਸੀਸੀਟੀਵੀ ਕੈਮਰੇ ਲੱਗੇ ਆ, ਫੋਟੋਆਂ ਉਹਨਾਂ ਦੀ ਆ ਰਹੀਆਂ, ਪਤਾ ਨਹੀਂ ਉਹ ਕਿਉਂ ਨਹੀਂ ਪੁਲਿਸ ਉਹਨਾਂ ਨੂੰ ਫੜ ਰਹੀ ਜਾਂ ਕੀ ਚੱਕਰ ਹੈ ਸਰਕਾਰ। ਮੈਨੂੰ ਲੱਗਦਾ ਜੀ ਧੱਕੇ ਅਸਰ ਹੋਏਗਾ, ਕਿਉਂਕਿ ਜਿੰਨੋਂ ਪਬਲਿਕ ਉੱਠਦੀ ਆ ਹਮੇਸ਼ਾ ਹੀ ਉਦੋਂ ਸਰਕਾਰ ਨੂੰ ਵੀ ਜਾਗਣਾ ਪੈਂਦਾ, ਸਰਕਾਰ ਦੇ ਵੀ ਕੰਨ ਪਬਲਿਕ ਹੀ ਖੋਲਦੀ ਆ ਔਰ ਪਬਲਿਕ ਤੋਂ ਉੱਤੇ ਕੋਈ ਨਹੀਂ ਹੈਗਾ। ਜੇ ਪਬਲਿਕ ਹੁਣ ਵਿਰੋਧ ਚ ਆਈ ਆ ਤੇ ਮੇਰਾ ਖਿਆਲ ਹੈ ਵੀ ਇਸ ਚੀਜ਼ ਦਾ ਬਹੁਤ ਅਸਰ, ਬਹੁਤ ਪਛਤਾ ਰਹੇ ਜੀ ਲੋਕ। ਇਸ ਟਾਈਮ ਤੁਸੀਂ ਕਿਤੇ ਵੀ ਚੱਲ ਜਾਓ, ਕਰਪਸ਼ਨ ਇੰਨੀ ਹੋ ਗਈ ਆ ਕਿ ਹਿਸਾਬ ਹੀ ਕੋਈ ਨਹੀਂ। ਨਾ ਕਿ ਕੂੜਾ ਦੇਖ ਲਓ, ਜਗ੍ਹਾ ਜਗ੍ਹਾ ਡੰਪ ਲੱਗੇ ਪਏ ਆ, ਸਟਰੀਟ ਲਾਈਟ ਦੇਖ ਲਓ ਬੰਦ ਪਈ ਆ, ਕਿਸੇ ਦੇ ਦੇਖ ਲਓ ਕੋਈ ਕੰਮ ਪੈਸੇ ਤੋਂ ਬਿਨਾਂ ਨਹੀਂ। ਦਾ ਸਿਰਫ ਕਹਿਣਾ ਹੀ ਹੈ ਜੀ, ਅਜੇ ਤੱਕ ਇਹਨਾਂ ਨੇ ਐਨਓਸੀ ਦਾ ਕਿਹਾ, ਕਿਸੇ ਕੋਈ ਨੋਟੀਫਿਕੇਸ਼ਨ ਨਹੀਂ ਆਇਆ। ਲੋਕ ਲਾਈਨਾਂ 'ਚ ਲੱਗੇ ਆ, ਖਰਾਬ ਹੋਣ ਡੇ ਆ। ਤੁਸੀਂ ਵਪਾਰੀਆਂ ਨੂੰ ਪੁੱਛੋ, ਵਪਾਰ ਇਹਨਾਂ ਨੇ ਵਧਾਉਣਾ ਕੀ ਆ? ਡੀਜ਼ਲ ਤੇ ਤੇ ਪੈਟਰੋਲ ਤੇ ਤੇ ਇਹਨਾਂ ਨੇ ਟੈਕਸ ਹੋਰ ਵਧਾਤਾ। ਸਰਕਾਰ ਨੇ ਛੂਟ ਦੇਣੀ ਹੁੰਦੀ ਹੈ, ਜੋ ਇਹਨਾਂ ਨੇ ਬੱਤੀ ਦੀ ਹੈਗਾ ਸੀ 3 ਰੁਪਏ ਯੂਨਿਟ, ਅੱਗੇ 25 ਪੈਸੇ ਬੱਤੀ ਵਧਾਤੀ ਹੈ। ਇਹ ਸਰਕਾਰ ਤੇ ਬਿਲਕੁਲ ਫੇਲ ਹੋ ਚੁੱਕੀ ਹੈ।
ਦੇਖੋ, ਜੇ ਨਹੀਂ ਜਾਗੇਗੀ ਤੇ ਤੁਸੀਂ ਸਮਝਦੇ ਹੋ ਕਿ ਲਾਅ ਐਂਡ ਆਰਡਰ ਦਾ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਬੁਰੇ ਹਾਲ ਅੱਜ ਚੱਲ ਰਹੇ ਹੈ, ਜਿਹੜਾ ਡਕੈਤੀਆਂ ਦਾ, ਚੋਰੀਆਂ ਦਾ ਜਿਹੜਾ ਬੁਛਾੜ ਚੱਲ ਰਹੀ ਹੈ, ਸੋ ਜੇ ਇਹ ਲਾਅ ਐਂਡ ਆਰਡਰ ਨੂੰ ਭਗਵੰਤ ਮਾਨ ਸਰਕਾਰ ਨਹੀਂ ਸਮਝੇਗੀ ਤੇ ਜਿਹੜਾ ਮੈਂ ਸਮਝਦਾ ਵਾਂ ਇਹਨਾਂ ਨੇ ਸਰਕਾਰ ਹੰਢਾਉਣ ਦੀ ਕੀ ਗੱਲ ਹੈ, ਇਹ ਸਰਕਾਰ ਜਿਹੜੀ ਹੈ ਬਹੁਤੀ ਦੇਰ ਚੱਲਣ ਵਾਲੀ ਨਹੀਂ। ਇਹ ਸਰਕਾਰ ਜਿਹੜੀ ਹੈ, ਕੀ ਕਹਿੰਦੇ ਆ, ਮੂਧੇ ਮੂੰਹ ਪਹਿਲਾਂ ਹੀ ਪੈ ਜਾਏਗੀ। ਸਭ ਤੋਂ ਪਹਿਲਾਂ ਲਾਅ ਐਂਡ ਆਰਡਰ, ਉਸ ਤੋਂ ਬਾਅਦ ਸਾਡੇ ਨੀਤੀ ਦਾ ਸਮੱਸਿਆ, ਸਾਡੇ ਰਹਿਣ ਦੀ ਸਮੱਸਿਆ, ਉਸ ਤੋਂ ਬਾਅਦ ਸਾਡੇ ਵਪਾਰ ਨੂੰ ਜਿਹੜਾ ਹੈ ਖੁਸ਼ਹਾਲ ਕਿਸ ਤਰ੍ਹਾਂ ਕਰਨਾ ਹੈ, ਸ਼ਾਮ ਨੂੰ ਆਪਾਂ ਜਿਹੜਾ ਹੈ ਘਰ ਚੰਗੇ ਤਰੀਕੇ ਦੇ ਨਾਲ ਬੱਚਿਆਂ ਦੇ ਨਾਲ ਮਿਲ ਸਕੀਏ, ਸਾਡੇ ਬੱਚੇ ਜਿਹੜੇ ਹੈ ਸੇਫ ਰਹਿਣ। ਸੋ ਇਹ ਬਹੁਤ ਬੁਰਾ ਹਾਲ ਹੈ ਪੰਜਾਬ ਦਾ। ਮੈਂ ਸਮਝਦਾ, ਮੈਂ ਇੱਕ ਅਹੁਦੇਦਾਰ ਹੋਣ ਦੇ ਤੋਂ ਪਹਿਲਾਂ ਇੱਕ ਵਪਾਰੀ ਵੀ ਹਾਂ। ਮੈਂ ਵਪਾਰੀ ਹੋਣ ਦੇ ਨਾਤੇ ਮੈਂ ਸਮਝਦਾ, ਕੱਲ ਇੱਕ ਰਮਦਾਸ ਦਾ ਆਪਣੇ ਕੋ ਕਸਟਮਰ ਆਇਆ, ਉਹਨੇ ਕੀ ਕਿਹਾ ਹੈ? ਉਹ ਕਹਿੰਦਾ ਹੈ ਕਿ ਮੈਨੂੰ ਰੋਜ਼ ਬਿਨ ਨਾਗਾ ਫੋਨ ਆ ਰਹੇ ਹੈ, 25 ਲੱਖ ਰੁਪਇਆ ਭੇਜ ਦਿਓ, ਨਹੀਂ ਤੇ ਤੁਹਾਡਾ ਟੱਬਰ ਖਤਮ ਕਰ ਦੇਣਾ ਹੈ।
ਫਿਰੌਤੀ ਮੰਗੀ।
ਫਿਰੌਤੀ ਮੰਗੀ ਜਾ ਰਹੀ ਹੈ। ਸੋ ਇਹ ਜਿਹੜੇ ਬੁਰੇ ਹਾਲ ਸੀਗੇ, ਉਗਰਵਾਦ ਦਾ ਸਮਾਂ ਜਿਹੜਾ ਵਾ ਸਮਝਦਾ ਦੁਬਾਰਾ ਜਿਹੜਾ ਵਾ ਦੌਰ ਸ਼ੁਰੂ ਹੋ ਗਿਆ ਹੈ। ਉਗਰਵਾਦ ਦਾ ਸਮਾਂ, ਆਪਾਂ ਉਹਨੂੰ ਉਗਰਵਾਦ ਕਹਿੰਦੇ ਹਾਂ, ਅੱਜ ਗੈਂਗਸਟਰ ਕਹਿ ਲਓ, ਨਾਮ ਹੀ ਬਦਲਿਆ। ਪੁਰਾਣਾ ਸਮਾਂ ਆਪਾਂ ਦੇਖਿਆ 92 93 ਦਾ ਸਭ ਕੁਝ ਦੇਖਿਆ, ਸੋ ਉਹਨੂੰ ਆਪਾਂ ਉਗਰਵਾਦ ਕਹਿੰਦੇ ਹਾਂ, ਅੱਜ ਗੈਂਗਸਟਰ। ਇਹ ਹੈ ਕਿ ਸਰਕਾਰ ਨੂੰ ਚਾਹੀਦਾ ਵਾ ਲਾਅ ਐਂਡ ਆਰਡਰ, ਸਾਨੂੰ ਕੁਝ ਨਹੀਂ ਚਾਹੀਦਾ, ਇੱਕ ਨਸ਼ਾ, ਇੱਕ ਜਿਹੜਾ ਲਾਅ ਐਂਡ ਆਰਡਰ ਜਿਹੜਾ ਹੈ ਕੰਟਰੋਲ ਕਰਕੇ ਔਰ ਕੀ ਕਹਿੰਦੇ ਆ ਇਹ ਜਿਹੜੀ ਸਰਕਾਰ ਜਿਹੜੀ ਪੰਜਾਬ ਨੂੰ ਜਿਹੜਾ ਸਮੂਥ ਕਰਨ, ਪੰਜਾਬ ਨੂੰ ਜਿਹੜਾ ਹੈ ਫਿਰ ਵੀ ਉਸ ਲਈ ਦੇ ਲਿਆਉਣ ਜਿਹੜਾ ਪੰਜਾਬ ਸਮੂਥ ਜਿਹੜਾ ਆਪਾਂ ਦੇਖਣਾ ਚਾਹੁੰਦੇ ਹਾਂ। ਧੰਨਵਾਦ।